ਹਾਂਜੀ ਸਰ ਜੀ, ਜਿਹੜਾ ਅੱਜ ਇੱਥੇ ਟ੍ਰੈਫਿਕ ਦੇ ਨਿਯਮਾਂ ਨੂੰ ਤੁਹਾਡੇ ਵੱਲੋਂ ਆਪਣਾ ਪ- ਪਾ ਕੀਤਾ ਜਾਂਦਾ, ਉਹਦੇ ਬਾਰੇ ਕੁਝ ਜਾਣਕਾਰੀ ਦਿਓ।
ਉਹ ਸਾਡੀ ਬੇਨਤੀ ਇਹ ਹੈ ਵੀ ਦੇਖੋ, ਮੇਨ ਰੋਡ ਹੈ, ਇਹ ਰੋਡ ਹੈ ਜਿਹੜਾ ਨਿਹਾਲ ਸਿੰਘ ਵਾਲਾ ਤੋਂ ਮੇਨ ਹਾਈਵੇ ਜਿਹੜਾ ਅ, ਮੋਗਾ ਬਰਨਾਲਾ ਉਹਨੂੰ ਟੱਚ ਕਰਦਾ ਤੇ ਬਹੁਤ ਜ਼ਿਆਦਾ ਆਵਾਜਾਈ ਹੈ। ਇਧਰੋਂ ਜਾਂਦਾ ਹੈਗਾ ਬਾਘਾ ਪੁਰਾਣਾ ਨੂੰ ਗਾਂਹ ਫਿਰੋਜ਼ਪੁਰ ਮੁੱਦਕੀ ਸਾਈਡ ਵੱਲ। ਸੋ ਜਿਹੜੇ ਦੁਕਾਨਦਾਰ ਹਨ, ਉਹਨਾਂ ਵੀਰਾਂ ਨੂੰ ਅਸੀਂ ਰਿਕੁਐਸਟ ਕੀਤੀ, ਜਿਵੇਂ ਰੇਹੜੀਆਂ ਲੱਗੀਆਂ ਹੋਈਆਂ ਨੇ, ਉਹ ਰੇਹੜੀਆਂ ਲੱਗੀਆਂ ਹੋਈਆਂ ਨੇ, ਚਲੋ ਪਿੱਛੇ ਇਹ ਰੇਹੜੀਆਂ ਅੱਗੇ ਲਾਈਆਂ ਹੋਈਆਂ ਨੇ ਤੇ ਜਿਹੜੇ ਪਬਲਿਕ ਇਹਨਾਂ ਕੋਲ ਆਉਂਦੀ ਹੈ, ਇੱਥੇ ਖੜ ਜਾਂਦੇ, ਆਵਾਜਾਈ 'ਚ ਬਹੁਤ ਜ਼ਿਆਦਾ ਦਿੱਕਤ ਪੇਸ਼ ਆ ਰਹੀ ਹੈ। ਸੋ ਅੱਜ ਮੈਂ ਸਾਰੀਆਂ ਦੁਕਾਨਾਂ ਤੇ ਜਾ ਕੇ ਰਿਕੁਐਸਟ ਕੀਤੀ ਹੈ ਕਿ ਕਾਈਂਡਲੀ ਇਹਨੂੰ ਜਿਹੜੀਆਂ ਰੇਹੜੀਆਂ ਨੇ, ਇਹਨਾਂ ਨੂੰ ਤੁਸੀਂ ਬਿਲਕੁਲ ਪਿੱਛੇ ਲੈ ਜਾਓ ਤਾਂ ਜੋ ਆਵਾਜਾਈ ਜਿਹੜੀ ਹੈਗੀ ਉਹ ਸਹੀ ਤਰੀਕੇ ਨਾਲ ਚੱਲ ਸਕੇ, ਟ੍ਰੈਫਿਕ ਜਿਹੜੇ ਹੈਗੇ ਰੂਲਸ ਨੇ ਉਹਨਾਂ ਦੀ ਪਾਲਣਾ ਹੋ ਸਕੇ। ਇਹਦਾ ਜਿਹੜਾ ਆਮ ਜਨਤਾ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਊ।
ਸਰ, ਜਿਵੇਂ ਹੁਣ ਤੁਹਾਡੇ ਕਹਿਣ ਦੇ ਬਾਵਜੂਦ ਦੁਕਾਨਦਾਰ ਆਪਣੇ ਸਮਾਨ ਅੱਗੇ ਫੇਰ ਲਾ ਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਦੁਬਾਰਾ?
ਉਹਨਾਂ ਨੂੰ ਦੋ ਗੱਲਾਂ ਹੁੰਦੀਆਂ ਨੇ, ਜੇਕਰ ਉਹਨਾਂ ਨੇ ਰਿਕੁਐਸਟ ਸਾਡੀ ਪ੍ਰਵਾਨ ਕਰ ਲਈ ਤਾਂ ਠੀਕ ਹੈ, ਅਦਰਵਾਈਜ਼ ਮਾਰਕੀਟ ਕਮੇਟੀ ਦੇ ਨਾਲ ਤਾਲਮੇਲ ਕੀਤਾ ਜਾਊਗਾ ਤੇ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਲਾਈਨ ਲਵਾਈ ਜਾਊਗੀ। ਜੇ ਇਹਦੀ ਕੋਈ ਅਦੁੱਲੀ ਕਰੂਗਾ ਤੇ ਉਹਦੇ ਖਿਲਾਫ ਜਿਹੜਾ ਬਣਦਾ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।